Shubhkaran Singh ਦੀ ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ। ਪਹਿਲਾਂ ਖਬਰਾਂ ਇਹ ਸੀਗੀਆਂ ਕਿ ਜਿਹੜਾ Shubhkaran Singh ਹੈ, ਜਿਹਦੀ ਉਮਰ 21 ਸਾਲ ਹੈ, ਬਠਿੰਡੇ ਦੇ ਪਿੰਡ ਬੱਲੋਂ ਦਾ ਇਹ ਰਹਿਣ ਵਾਲਾ ਵਾ, ਇਹਦੇ ਮਾਤਾ ਜੀ ਜਿਹੜੇ ਆ ਉਹ ਸਦੀਵੀ ਵਿਛੋੜਾ ਦੇ ਚੁੱਕੇ ਆ। ਦੋ ਭੈਣਾਂ ਦਾ ਇਕੱਲਾ ਭਰਾ ਆਪਣੀ ਦਾਦੀ ਕੋਲ ਰਹਿੰਦਾ। ਪਰ ਜਿੱਦਾਂ ਹੀ ਇਹ ਅਨਾਉਂਸਮੈਂਟ ਹੁੰਦੀ ਆ, ਪੰਜਾਬ ਸਰਕਾਰ ਇਹ ਐਲਾਨ ਕਰਦੀ ਆ ਵੀ Shubhkaran Singh ਨੂੰ ਜਿਹੜਾ ਵਾ 1 ਕਰੋੜ ਰੁਪਏ ਦੀ ਰਾਸ਼ੀ ਇਹਦੇ ਪਰਿਵਾਰ ਨੂੰ ਦਿੱਤੀ ਜਾਏਗੀ, ਨਾਲ ਇਹਦੀ ਜਿਹੜੀ ਇੱਕ ਭੈਣ ਆ ਉਹਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ, ਤਾਂ ਅਚਾਨਕ ਖਬਰ ਸਾਹਮਣੇ ਆਉਂਦੀ ਆ ਵੀ ਸ਼ੁਭਕਰਨ ਦੀ ਜਿਹੜੇ ਮਾਤਾ ਜੀ ਆ ਉਹ ਜ਼ਿੰਦਾ ਨੇ। ਉਹ ਅਚਾਨਕ ਮੀਡੀਆ ਦੇ ਰੂਬਰੂ ਹੋ ਜਾਂਦੇ ਨੇ। ਉਹ ਦੱਸਦੇ ਨੇ ਕਿ ਲਗਭਗ 13-14 ਸਾਲ ਪਹਿਲਾਂ ਮੇਰਾ ਇਹਦੇ ਪਿਤਾ ਦੇ ਨਾਲ ਡਿਵੋਰਸ ਹੋ ਗਿਆ ਸੀਗਾ। ਇਹਦੇ ਪਿਤਾ ਕੋਈ ਦਾਰੂ ਵੱਧ ਘੱਟ ਪੀਂਦੇ ਸੀਗੇ, ਝਗੜਾ ਕਰਦੇ ਸੀ, ਇਸ ਕਰਕੇ ਮੈਂ ਇਹਨਾਂ ਨੂੰ ਛੱਡ ਕੇ ਜਿਹੜਾ ਵਾ ਆਪਣੇ ਪੇਕੇ ਚਲੀ ਗਈ ਸੀ, ਆਪਣੇ ਘਰ ਵਾਪਸ ਚਲੀ ਗਈ ਸੀ। ਕੇਸ ਪਾਇਆ ਅਦਾਲਤ ਦੇ ਵਿੱਚ ਤੇ ਇੱਕ ਤਰਫਾ ਤਲਾਕ ਹੋ ਗਿਆ। ਪਰ ਹੁਣ ਸ਼ੁਭਕਰਨ ਦੀ ਜਿਹੜੀ ਸਿਸਟਰ ਆ ਉਹ ਵੀ ਬੜੇ ਸਵਾਲ ਖੜੇ ਕਰ ਰਹੀ ਆ। ਉਹ ਕਹਿ ਰਹੀ ਆ ਵੀ ਸਾਡੇ ਮਾਤਾ ਜੀ ਨੇ ਕਦੀ ਸਾਡੀ ਸਾਰ ਨਹੀਂ ਲਈ, ਇਹ ਤਾਂ ਅਸੀਂ ਬਹੁਤ ਛੋਟੇ ਸੀਗੇ, ਸਾਲ ਡੇਢ 2 ਸਾਲ ਦੇ ਸੀਗੇ ਵੀ ਜਦੋਂ ਚਲੇ ਗਏ, ਤਾਂ ਹੁਣ ਇਹਨਾਂ ਦਾ ਇਹ ਗੱਲਾਂ ਕਹਿਣਾ ਵੀ ਮੈਂ ਉਹਦੀ ਮਾਤਾ ਵਾਂ, ਮੈਂ ਤਾਂ ਬਸ ਇਹੋ ਚਾਹੁੰਦੀ ਆ ਵੀ ਉਹਦਾ ਸੰਸਕਾਰ ਹੋ ਜਾਵੇ, ਤਾਂ ਅਸੀਂ ਇਹਨੂੰ ਜਿਹੜਾ ਵਾ ਉਹ ਮਾਨਤਾ ਨਹੀਂ ਦਿੰਦੇ ਕਿਸੇ ਗੱਲ ਨੂੰ। ਖੈਰ, ਦੂਜੇ ਪਾਸੇ ਗੱਲ ਇਹ ਵੀ ਉਹਦੇ ਮਾਤਾ ਜੀ ਨੇ ਕਹੀ ਆ, ਸ਼ੁਭਕਰਨ ਦੇ ਮਾਤਾ ਜੀ ਨੇ ਇਹ ਵੀ ਕਹੀ ਆ ਵੀ ਮੈਨੂੰ ਪੈਸੇ ਧੇਲੇ ਨਾਲ ਕੋਈ ਮਤਲਬ ਨਹੀਂ ਆ, ਮੈਂ ਤਾਂ ਆਪਣੀ ਜ਼ਿੰਦਗੀ ਬਿਤਾ ਹੀ ਰਹੀ ਸੀ, ਮੈਨੂੰ ਤਾਂ ਇਹ ਆ ਵੀ ਮੈਂ ਆਪਣੇ ਢਿੱਡੋਂ ਜੰਮਿਆ ਸੀ, ਮੇਰੀ ਕੁੱਖੋਂ ਜਾਇਆ ਸੀਗਾ, ਤੇ ਮੈਂ ਇਹ ਚਾਹੁੰਦੀ ਆ ਵੀ ਉਹਦਾ ਸੰਸਕਾਰ ਹੋ ਜਾਵੇ ਚੰਗੇ ਢੰਗ ਤਰੀਕੇ ਦੇ ਨਾਲ, ਹੋਰ ਮੇਰੀ ਕੋਈ ਮਨਸ਼ਾ ਨਹੀਂ ਹੈਗੀ। ਪਰ ਸਵਾਲ ਇਹ ਨਹੀਂ ਆ ਵੀ ਇਹ ਦੋਵੇਂ ਜਾਣੇ ਲੜ ਰਹੇ ਨੇ, ਸਵਾਲ ਤਾਂ ਇਹ ਆ ਵੀ Shubhkaran Singh ਜਿਹਦੀ ਜਾਨ ਚਲੀ ਗਈ, ਜਿਹਦੀ ਰਿਪੋਰਟ ਦੇ ਵਿੱਚ ਲਿਖਿਆ ਗਿਆ, ਮੈਡੀਕਲ ਰਿਪੋਰਟ ਦੇ ਵਿੱਚ ਵੀ ਇਹਦੇ ਸਿਰ 'ਚ ਗੋਲੀ ਲੱਗੀ ਹੈ, ਇਸ ਕਰਕੇ ਇਹਦੀ ਮੌਤ ਹੋਈ ਹੈ। ਮੰਗ ਇਹ ਆ ਵੱਡੀ ਕਿ ਇਹ ਪਹਿਲਾਂ ਤਾਂ ਪਰਚਾ ਦਰਜ ਕੀਤਾ ਜਾਣਾ ਚਾਹੀਦਾ, ਪਹਿਲਾਂ ਪਰਚਾ ਹੋਣਾ ਚਾਹੀਦਾ। ਪੋਸਟਮਾਰਟਮ ਆ ਗਿਆ, ਉਹ ਤਾਂ ਉਸੇ ਦਿਨ ਹੀ ਡਾਕਟਰਾਂ ਨੇ ਦੱਸ ਦਿੱਤਾ ਸੀਗਾ ਜਦੋਂ ਇਹਨੂੰ ਰਜਿੰਦਰਾ ਹਸਪੀਟਲ ਪਟਿਆਲੇ ਲੈ ਕੇ ਗਏ ਸੀ ਵੀ ਇਹਦੇ ਬੁਲਟ ਇੰਜਰੀ ਦੇ ਨਾਲ ਜਿਹੜਾ ਵਾ ਇਹਦੀ ਜਾਨ ਗਈ ਹੈ। ਸਵਾਲ ਤਾਂ ਇਹ ਖੜਾ ਹੁੰਦਾ ਵੀ ਪਹਿਲਾਂ ਪਰਚਾ ਤੇ ਦਰਜ ਕਰੋ, ਬੱਚੇ ਦੇ ਨਾਲ ਜੋ ਵਾਪਰਨਾ ਸੀ, ਮੰਦਭਾਗਾ ਹਾਦਸਾ ਵਾਪਰਨਾ ਸੀ, ਉਹ ਤਾਂ ਵਾਪਰ ਗਿਆ, ਪਹਿਲਾਂ ਪਰਚਾ ਦਰਜ ਕਰੋ, ਅਸਲੀ ਇਨਸਾਫ ਤੇ ਉਹਨੂੰ ਤਾਂ ਮਿਲੂਗਾ। ਕਰੋੜ ਰੁਪਈਆ ਜਿਹੜਾ ਵਾ ਉਹ ਬੈਂਕ ਖਾਤਿਆਂ 'ਚ ਆ ਜਾਣਾ ਉਹਦਾ, ਉਹ ਜੋ ਮਰਜ਼ੀ ਕਰਨ ਕਿਉਂਕਿ ਉਹ ਪੈਸਾ ਉਹਨਾਂ ਦਾ, ਪਰ ਇਨਸਾਫ ਉਹਨੂੰ ਤਾਂ ਮਿਲੂਗਾ ਸ਼ੁਭਕਰਨ ਨੂੰ ਕਿ ਜਦੋਂ ਪਰਚਾ ਦਰਜ ਹੋਏਗਾ, ਦੋਸ਼ੀ ਪਛਾਣੇ ਜਾਣਗੇ, ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਏਗੀ, ਅਸਲੀ ਇਨਸਾਫ ਤਾਂ ਉਹਨੂੰ ਉਦੋਂ ਮਿਲੇਗਾ, ਬਜਾਏ ਕਿ ਜਿਹੜਾ ਪਰਿਵਾਰ ਆ ਉਹ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਵੀ ਇਹ ਸਾਡੇ ਮਾਤਾ ਜੀ ਨਹੀਂ ਹੈਗੇ, ਇਹ ਤੇ ਸਾਡੇ ਲੱਗਦੇ ਕੁਝ ਨਹੀਂ, ਤੇ ਮਾਤਾ ਜੀ ਕਹਿ ਰਹੇ ਆ ਵੀ ਇਹ ਮੇਰੀ ਕੁੱਖੋਂ ਜਾਇਆ ਸੀ। ਇਹ ਸਭ ਕੁਝ ਛੱਡ ਕੇ ਜਿਹੜਾ ਇੱਕ ਏਕਾ ਕਰਕੇ ਜਿਹੜਾ ਸਰਕਾਰ ਅੱਗੇ ਮੰਗ ਇਹ ਰੱਖਣੀ ਚਾਹੀਦੀ ਆ ਵੀ ਭਾਈ ਪਹਿਲਾਂ ਪਰਚਾ ਦਰਜ ਕਰੋ, ਪਹਿਲਾਂ ਉਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜੋ, ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਕਿਉਂਕਿ ਪਰਿਵਾਰ ਇਹ ਵੀ ਦੱਸਦਾ ਵੀ ਅੱਤ ਦੀ ਗਰੀਬੀ ਚ ਵਿੱਚ ਪਰਿਵਾਰ ਸੀਗਾ, ਥੋੜੀ ਜਿਹੀ ਇਹਨਾਂ ਕੋਲ ਜ਼ਮੀਨ ਸੀ, ਤੇ ਜਿਹਦੇ ਕਰਕੇ ਜਿਹੜਾ ਸ਼ੁਭਕਰਨ ਹੈ ਉਹ ਜਥੇਬੰਦੀਆਂ ਨਾਲ ਜੁੜਿਆ ਹੋਇਆ ਸੀ, ਤੇ ਇਹ ਵੀ ਚਾਹੁੰਦਾ ਸੀਗਾ ਵੀ ਜਿਹੜੀਆਂ ਫਸਲਾਂ ਦੇ ਉੱਤੇ MSP ਦੇ ਬਾਰੇ ਗਰੰਟੀ ਕਾਨੂੰਨ ਬਣਾਉਣਾ, ਇਹ ਬਣ ਜਾਵੇ ਤਾਂ ਕੁਝ ਜਿਹੜਾ ਆਰਥਿਕ ਮਦਦ ਹੋਏਗੀ, ਕਿਉਂਕਿ ਇਹ ਵੀ ਪਤਾ ਲੱਗਦਾ ਵੀ ਇਹਦੇ ਸਿਰ ਕਰਜ਼ਾ ਵੀ ਸੀਗਾ। ਹਾਲੇ ਦੇਖੋ ਵੀ 21 ਸਾਲ ਇਹਦੀ ਉਮਰ ਆ ਤਾਂ ਇਹਦੇ ਸਿਰ ਦੇ ਉੱਤੇ ਕਰਜ਼ਾ ਵੀ ਬਹੁਤ ਸੀਗਾ ਵਿਚਾਰੇ ਦੇ ਉੱਤੇ। ਔਰ ਸਰਕਾਰਾਂ ਜਿਹੜੀਆਂ ਨੇ ਉਹ MSP ਦੇ ਉੱਤੇ ਗੱਲ ਹੀ ਨਹੀਂ ਕਰਦੀਆਂ। ਪਰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬਜਾਏ ਕਿ ਇੱਕ ਦੂਜੇ ਨੂੰ ਭੰਡਣ ਦੇ, ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਣ ਦੇ ਵੀ ਤੁਸੀਂ ਆਹ ਨਹੀਂ ਕਰ ਰਹੇ, ਤੁਸੀਂ ਉਹ ਨਹੀਂ ਕਰ ਰਹੇ, ਡਟ ਕੇ ਜਿਹੜਾ ਉਹ ਕੇਂਦਰ ਨੂੰ ਜਾਂ ਅਦਾਲਤਾਂ ਨੂੰ ਇਹ ਕਹੋ ਵੀ ਭਾਈ ਪਹਿਲਾਂ ਹਰਿਆਣਾ ਸਰਕਾਰ ਦੇ ਉੱਤੇ ਪਰਚਾ ਦਰਜ ਕਰਾਓ ਵੀ ਉਹ ਗੋਲੀ ਚਲਾਈ ਕਿਹਨੇ। ਜੇ ਪੁਲਿਸ ਨੇ ਨਹੀਂ ਚਲਾਈ, ਪੁਲਿਸ ਕਹਿੰਦੀ ਆ ਵੀ ਅਸੀਂ ਗੋਲੀ ਨਹੀਂ ਚਲਾਈ, ਤਾਂ ਕਿਸੇ ਨੇ ਤਾਂ ਗੋਲੀ ਚਲਾਈ ਹੋਊਗੀ। ਕਿੰਨੇ ਸਾਰੇ ਵੀਡੀਓਜ਼ ਅਸੀਂ ਦੇਖੇ ਜਿਹਦੇ ਵਿੱਚ ਮੁੰਡੇ ਜਿਹੜੇ ਆ ਉਹ ਖੋਲ ਵਿਖਾ ਰਹੇ ਸੀ, ਕੋਈ ਕਹਿ ਰਿਹਾ ਸੀਗਾ ਇਹ 12 ਬੋਰ ਦਾ ਖੋਲ ਆ, ਕੋਈ ਕਹਿ ਰਿਹਾ ਸੀ ਇਹ 32 ਬੋਰ ਦਾ ਖੋਲ ਆ। ਖੋਲ ਜਿਹੜੇ ਬਰਾਮਦ ਹੋਏ ਆ ਉਹ ਤੋਂ ਇਨਵੈਸਟੀਗੇਟ ਕਰੋ ਵੀ ਸ਼ੁਭਕਰਨ ਨੂੰ ਜਿਹੜੀ ਗੋਲੀ ਲੱਗੀ ਉਹ ਕਿੱਦਾਂ ਲੱਗੀ, ਉਹਦੀ ਜਿਹੜੀ ਮੌਤ ਹੋਈ ਕਿੱਦਾਂ ਹੋਈ ਆ। ਸੋ ਪਰਿਵਾਰ ਨੂੰ ਚਾਹੀਦਾ ਵੀ ਆਪਸ 'ਚ ਤੁਸੀਂ ਲੜਨਾ ਜਿਹੜਾ ਉਹ ਬਿਲਕੁਲ ਬੰਦ ਕਰੋ। ਸ਼ੁਭਕਰਨ ਜਿਹੜਾ ਸੀਗਾ ਉਹ ਭੇਟ ਚੜ੍ਹ ਗਿਆ ਇਸ ਅੰਦੋਲਨ ਦੀ, ਇਹਨਾਂ ਸਰਕਾਰਾਂ ਦੀ ਭੇਟ ਚੜ੍ਹ ਗਿਆ, ਜਿਹੜੀਆਂ ਗੱਲਾਂ ਨਹੀਂ ਸੁਣਦੀਆਂ, ਜਿਹੜੇ ਲਾਰੇ ਲਾਉਂਦੀਆਂ ਨੇ, ਵਾਅਦਾ ਕੋਈ ਨਹੀਂ ਕਰਦੀਆਂ। ਉਹਨੂੰ ਇੱਕ ਤੁਸੀਂ ਜਿਹੜਾ ਭੰਡੋ ਨਾ, ਉਹਦਾ ਤਮਾਸ਼ਾ ਨਾ ਬਣਾਓ। ਉਹ ਇਸ ਦੁਨੀਆ ਤੋਂ ਸਦੀਵੀਂ ਚਲਾ ਗਿਆ। ਹੁਣ ਉਹਨੂੰ ਨਹੀਂ ਪਤਾ ਵੀ ਉਹਦੀ ਮੰਮੀ ਜਿਹੜੀ ਆ 17 ਸਾਲ ਬਾਅਦ ਜਾਂ 14 ਸਾਲ ਬਾਅਦ ਵਾਪਸ ਆ ਗਈ ਆ, ਉਹਨੂੰ ਕੁੱਖ ਨਹੀਂ ਪਤਾ। ਨਾ ਹੀ ਜਿਹੜਾ ਵਾ ਉਹ ਉਹਦੀ ਭੈਣ ਵਾਸਤੇ ਉਹ ਭਰਾ ਵਾਪਸ ਆਉਣਾ। ਪਰ ਸਵਾਲਾਂ ਦਾ ਸਵਾਲ ਇਹ ਆ ਵੀ ਸਵਾਲ ਵੱਡਾ ਇਹ ਆ, ਉਹਨੂੰ ਇਨਸਾਫ ਤਾਂ ਹੀ ਮਿਲੇਗਾ ਜੇ ਉਹਦੇ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਹੋਏ, ਉਹਦਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਸੰਸਕਾਰ ਹੋਵੇ, ਤਾਂ ਜੋ ਅੱਗੇ ਤੋਂ ਜਿਹੜੇ ਮੁੰਡੇ ਆ ਉਹ ਧਰਨਿਆਂ ਤੇ ਉਹਨਾਂ ਨੂੰ ਨਾ ਜਾਣਾ ਪਵੇ, ਅਜਿਹੀਆਂ ਜਿਹੜੀਆਂ ਜਾਨਾਂ ਵਾ ਉਹ ਨਾ ਗਵਾਉਣੀਆਂ ਪੈਣ। ਸੋ ਪਰਿਵਾਰ ਦੇ ਅੱਗੇ ਇਹੋ ਬੇਨਤੀ ਹੈ ਵੀ ਭਾਈ ਤੁਸੀਂ ਲੜਨਾ ਬੰਦ ਕਰੋ ਤੇ ਸਿਰਫ ਡਟ ਕੇ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰੋ ਵੀ ਸ਼ੁਭਕਰਨ ਦੇ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਗੋਲੀ ਚਲਾਈ ਆ, ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕਰੋ।
Subscribe to One India channel and never miss an update.